ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਅੱਜ 2 ਸਤੰਬਰ 2024 ਹੋ ਚੁੱਕਿਆ, ਟਾਈਮ ਕਰੀਬ ਰਾਤ ਦੇ 8 ਵਜਣ ਜਾ ਰਹੇ ਨੇ। ਲਾਈਵ ਜੁੜ ਚੁੱਕੇ ਹੋ, ਮੌਸਮ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਮੀਂਹ ਦੀ ਅਪਡੇਟ ਆ ਆਉਂਦੇ ਦਿਨਾਂ ਦੇ ਵਿੱਚ, ਜਿਹਦੇ ਵਿੱਚ ਕੱਲ 3 ਸਤੰਬਰ ਨੂੰ ਪੰਜਾਬ ਦੇ ਕਈ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਵੇਖਣ ਜਿਹੜੀ ਦਿਖਾਈ ਦੇ ਰਹੀ ਹੈਗੀ। ਤੇ ਮੌਜੂਦਾ ਸਿਸਟਮਾਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਘੱਟ ਦਬਾਅ ਦਾ ਖੇਤਰ, ਪਹਿਲਾਂ ਵੀ ਆਪਾਂ ਕਈ ਵਾਰ ਜ਼ਿਕਰ ਕਰ ਚੁੱਕੇ ਹਾਂ, ਇੱਕ ਘੱਟ ਦਬਾਅ ਦਾ ਖੇਤਰ ਬੰਗਾਲ ਦੀ ਖਾੜੀ ਤੋਂ ਚੱਲ ਕੇ ਗੁਜਰਾਤ ਤੇ ਰਾਜਸਥਾਨ ਦੇ ਉੱਪਰ ਬਣਿਆ ਹੋਇਆ ਹੈਗਾ, ਜਿਹਦੇ ਕਾਰਨ ਅਰਬ ਸਾਗਰ ਤੇ ਬੰਗਾਲ ਦੀ ਖਾੜੀ ਤੋਂ ਨਮੀ ਵਾਲੀਆਂ ਹਵਾਵਾਂ ਜਿਹੜੀਆਂ ਚੱਲ ਕੇ ਲਗਾਤਾਰ ਪੰਜਾਬ ਦੇ ਵਿੱਚ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਬੀਤੀ ਕੱਲ ਪਰਸੋਂ ਚੱਲ ਰਹੀ ਸੀ, ਤਾਂ ਅੱਜ ਤੁਸੀਂ ਦੇਖਿਆ ਹੋਣਾ ਜਿਉਂ ਹੀ ਸਿਸਟਮ ਗੁਜਰਾਤ ਤੇ ਪੁੱਜਿਆ ਤਾਂ ਅਰਬ ਸਾਗਰ ਤੇ ਬੰਗਾਲ ਦੀ ਖਾੜੀ ਤੋਂ ਨਮੀ ਵਾਲੀਆਂ ਪੁਰੇ ਦੀਆਂ ਹਵਾਵਾਂ ਜਿਹੜੀਆਂ ਪੰਜਾਬ ਵਿੱਚ ਅੱਜ ਚੱਲਣੀਆਂ ਸ਼ੁਰੂ ਹੋ ਚੁੱਕੀਆਂ ਨੇ, ਜਿਹਦਾ ਕਰਕੇ ਅੱਜ ਪੰਜਾਬ ਦੇ 25-30% ਇਲਾਕਿਆਂ ਵਿੱਚ ਲਗਭਗ ਕਈ ਜ਼ਿਲ੍ਹਿਆਂ ਵਿੱਚ ਕਾਰਵਾਈ ਹੋਈ, ਪਰ ਉਹਦੇ ਵਿੱਚ 2-4 ਪਿੰਡਾਂ ਵਿੱਚ ਹਰ ਇੱਕ ਜ਼ਿਲ੍ਹੇ ਵਿੱਚ ਕਾਰਵਾਈ ਦੇਖਣ ਨੂੰ ਮਿਲੀ ਕਿ ਲਗਭਗ ਕਾਰਵਾਈ ਜਿਹੜੀ ਕਈ ਜ਼ਿਲ੍ਹਿਆਂ ਵਿੱਚ ਹੋ ਗਈ, ਜਿੱਦਾਂ ਬਠਿੰਡੇ ਦੇ 2-4 ਪਿੰਡਾਂ 'ਚ ਪੈ ਗਿਆ, ਮੁਕਤਸਰ ਦੇ 2-4 ਪਿੰਡਾਂ 'ਚ ਪੈ ਗਿਆ, ਫਿਰੋਜ਼ਪੁਰ ਦੇ, ਇੱਦਾਂ ਹੀ ਮਤਲਬ ਕਿ ਅਲੱਗ-ਅਲੱਗ ਜ਼ਿਲ੍ਹਿਆਂ ਦੇ 2-4 ਪਿੰਡਾਂ ਵਿੱਚ ਹਰ ਇੱਕ ਥਾਂ ਅੱਜ ਜਿਹੜੀ ਕਾਰਵਾਈ ਦੇਖਣ ਨੂੰ ਮਿਲੀ। 25-30% ਖੇਤਰਾਂ 'ਚ ਮੀਂਹ ਦੀ ਕਾਰਵਾਈ ਜਿਹੜੀ ਅੱਜ ਹੋਈ। ਤੇ ਅੱਗੇ ਦੀ ਗੱਲ ਕੀਤੀ ਜਾਵੇ, ਜਿਹੜਾ ਘੱਟ ਦਬਾਅ ਦਾ ਖੇਤਰ ਇਸ ਟਾਈਮ ਗੁਜਰਾਤ ਤੇ ਰਾਜਸਥਾਨ ਉੱਪਰ ਬਣਿਆ ਹੋਇਆ, ਉਹ ਲਗਾਤਾਰ ਅਗਲੇ 4-5 ਦਿਨ ਜਿਹੜਾ ਬੰਗਾਲ ਦੀ ਖਾੜੀ ਤੇ ਅਰਬ ਸਾਗਰ ਤੋਂ ਨਮੀ ਵਾਲੀਆਂ ਨਮ ਹਵਾਵਾਂ ਪੰਜਾਬ ਤੱਕ ਸਿੱਟਦਾ ਰਹੂਗਾ। ਉੱਪਰੋਂ ਪੱਛਮੀ ਸਿਸਟਮਾਂ ਦੀ ਆਮਦ ਵੀ ਹੁਣ ਪਹਾੜਾਂ ਉੱਪਰ ਵੱਧਦੀ ਦਿਖਾਈ ਦੇ ਰਹੀ ਹੈ। ਕਹਿਣ ਦਾ ਭਾਵ ਜਿਹੜੇ ਪੱਛਮੀ ਸਿਸਟਮ ਸਿਆਲਾਂ ਚ ਆਉਂਦੇ ਹੁੰਦੇ ਹੈਗੇ ਜਾਂ ਐਤਕੀ 2-3 ਮਹੀਨਿਆਂ ਤੋਂ ਜਿਹੜੇ ਐਬਸੈਂਟ ਰਹੇ, ਮਤਲਬ ਕਿ ਆਏ ਹੀ ਨਹੀਂ, ਤਾਂ ਸਤੰਬਰ ਮਹੀਨੇ ਜਿਹੜੇ ਪੱਛਮੀ ਸਿਸਟਮ ਆਉਣੇ ਸ਼ੁਰੂ ਹੋ ਚੁੱਕੇ ਨੇ। ਅਗਲੇ 4-5 ਦਿਨ ਪੂਰੀ ਦੀ ਹਵਾ ਪੰਜਾਬ ਤੱਕ ਪੁੱਜਦੀ ਰਹਿਣੀ ਆ, ਪਰ ਅੱਜ ਕੋਈ ਖਾਸ ਸਿਸਟਮ ਪੰਜਾਬ ਉੱਪਰ ਨਹੀਂ ਸੀ ਹੈਗਾ ਜਿਹੜਾ ਨਮੀ ਨੂੰ ਵਰਤ ਸਕਦਾ, ਨਮੀ ਦੇ ਬੱਦਲ ਬਣਾ ਸਕਦਾ ਹਨਾ। ਪਰ ਨਿੱਕੀ ਮੋਟੀ ਕਾਰਵਾਈ ਹੋਈ, ਉਹ ਵੀ ਪੂਰੇ ਦੀ ਵਾਪਸੀ ਨਾਲ। ਪਰ ਹੁਣ ਕੀ ਹੋਊਗਾ, ਅਗਲੇ 4-5 ਦਿਨਾਂ ਦੌਰਾਨ ਬੈਕ ਟੂ ਬੈਕ ਪੱਛਮੀ ਸਿਸਟਮ ਵੀ ਪਹਾੜਾਂ ਉੱਪਰ ਦੀ ਗੁਜ਼ਰਦੇ ਰਹਿਣੇ ਆ, ਜਿਹਦਾ ਕਰਕੇ ਪੰਜਾਬ ਦੇ, ਹਰਿਆਣਾ ਤੇ ਰਾਜਸਥਾਨ ਦੇ ਕਈ ਇਲਾਕਿਆਂ ਵਿੱਚ ਇੱਕ ਅੱਧਾ ਦਿਨ ਛੱਡ ਕੇ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਰਹਿਣੀਆਂ ਨੇ। ਇੱਕ ਪੱਛਮੀ ਸਿਸਟਮ ਜਿਹੜਾ ਕੱਲ ਪਹਾੜੀ ਖੇਤਰਾਂ ਤੇ ਪੁੱਜੂਗਾ, ਖਾਸ ਕਰਕੇ 3 ਸਤੰਬਰ ਨੂੰ ਅਗਲੇ 24 ਘੰਟਿਆਂ ਦੌਰਾਨ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਦਰਮਿਆਨੇ ਮੀਂਹ ਦੀ ਸੰਭਾਵਨਾ ਰਹੂਗੀ, ਕਿਤੇ ਕਿਤੇ ਮੀਂਹ ਜਿਹੜਾ ਭਾਰੀ ਵੀ ਵੇਖਣ ਨੂੰ ਮਿਲੂਗਾ। ਤੇ ਕੱਲ ਦਿਨ ਦੇ ਤਾਪਮਾਨ ਵਿੱਚ ਵੀ ਜਿਹੜੀ ਚੰਗੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈਗੀ। ਪਰ ਲਹਿੰਦੇ ਪੰਜਾਬ ਪਾਕਿਸਤਾਨ ਉੱਪਰ ਪੱਛਮੀ ਸਿਸਟਮ ਦਾ ਆਸਰਾ ਜਿਹੜਾ ਜ਼ਿਆਦਾ ਵਿਖ ਸਕਦਾਗਾ ਚੜ੍ਹਦੇ ਪੰਜਾਬ ਨਾਲੋਂ, ਪਰ ਫਿਰ ਵੀ ਚੜ੍ਹਦੇ ਪੰਜਾਬ ਦੇ ਕਈ ਇਲਾਕਿਆਂ ਵਿੱਚ ਪੱਛਮੀ ਸਿਸਟਮ ਅਤੇ ਬੰਗਾਲ ਦੀ ਖਾੜੀ ਅਤੇ ਅਰਬ ਸਾਗਰ ਤੋਂ ਆਉਣ ਵਾਲੀਆਂ ਨਮ ਹਵਾਵਾਂ ਸਦਕਾ ਪੰਜਾਬ ਦੇ ਕਈ ਇਲਾਕਿਆਂ ਵਿੱਚ, ਕਈ ਜ਼ਿਲ੍ਹਿਆਂ ਵਿੱਚ, ਕਈ ਪਿੰਡਾਂ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਉਸ ਤੋਂ ਬਾਅਦ 4, 5, 6, 7 ਸਤੰਬਰ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਿਨਾਂ ਦੌਰਾਨ ਵੀ ਇੱਕ ਅੱਧਾ ਦਿਨ ਛੱਡ ਕੇ ਜਿਹੜੀ ਮੀਂਹ ਦੀ ਝੱਟ ਲੱਗਦੀ ਰਹਿਣੀ ਆ, ਪਰ ਹਾਲ ਦੀ ਘੜੀ ਅਗਲੇ 24 ਘੰਟਿਆਂ ਦੌਰਾਨ ਪੰਜਾਬ ਦੇ ਕਈ ਇਲਾਕਿਆਂ ਵਿੱਚ ਮੀਂਹ ਦੀ ਚੰਗੀ ਝੱਟ ਜਿਹੜੀ ਲੱਗ ਸਕਦੀ ਹੈ, ਖਾਸ ਕਰਕੇ ਮਾਝੇ ਤੇ ਮਾਲਵੇ ਦੇ ਤੇ ਦੁਆਬੇ ਦੇ ਕਈ ਇਲਾਕਿਆਂ ਦੇ ਵਿੱਚ। ਜਿਹੜਾ ਮਾਲਵਾ ਬੈਲਟ ਆ, ਇਹਦੇ ਵਿੱਚ ਵੀ ਕਈ ਇਲਾਕਿਆਂ, ਦੱਖਣ ਪੱਛਮੀ ਇਲਾਕਿਆਂ ਵਿੱਚ ਖਾਸ ਕਰਕੇ ਵਧੀਆ ਮੀਂਹ ਦੀ ਝੱਟ ਲੱਗ ਸਕਦੀ ਆ। ਵੈਸੇ ਬਹੁਤੇ ਜ਼ਿਲ੍ਹਿਆਂ ਵਿੱਚ ਮੀਂਹ ਦੀ ਅਗਲੇ 24 ਘੰਟਿਆਂ ਦੌਰਾਨ ਉਮੀਦ ਹੈਗੀ ਹੈਗੀ। ਜੇ ਹਰਿਆਣੇ ਦੀ ਗੱਲ ਕੀਤੀ ਜਾਵੇ ਤਾਂ ਹਰਿਆਣੇ ਦੇ ਵੀ ਕਈ ਜ਼ਿਲ੍ਹਿਆਂ ਵਿੱਚ ਜਿਹੜੀ ਮੀਂਹ ਦੀ ਉਮੀਦ ਰਹੂ ਅਗਲੇ 4-5 ਦਿਨਾਂ ਦੌਰਾਨ, ਖਾਸ ਕਰਕੇ 3 ਸਤੰਬਰ ਅਗਲੇ 24 ਘੰਟਿਆਂ ਦੌਰਾਨ ਹਨੂਮਾਨਗੜ੍ਹ, ਗੰਗਾਨਗਰ ਦੇ ਇਲਾਕੇ ਵਿੱਚ ਵੀ ਕੱਲ ਵਧੀਆ ਮੀਂਹ ਦੀ ਝੱਟ ਲੱਗ ਸਕਦੀ ਹੈ। ਅੱਜ ਵੀ ਇਹਨਾਂ ਖੇਤਰਾਂ ਵਿੱਚ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਹੋਈਆਂ, ਪਰ ਕੱਲ ਕਿਤੇ ਕਿਤੇ ਵਧੀਆ, ਕਿਤੇ ਕਿਤੇ ਨਹੀਂ, ਸੌਰੀ, ਮਾਫ ਕਰਨਾ, ਕੱਲ ਕਈ ਇਲਾਕਿਆਂ ਵਿੱਚ, ਕਈ ਜ਼ਿਲ੍ਹਿਆਂ ਵਿੱਚ ਮੀਂਹ ਦੀ ਵਧੀਆ ਝੱਟ ਜਿਹੜੀ ਲੱਗਦੀ ਦਿਖਾਈ ਦੇ ਸਕਦੀ ਹੈ, ਕਿਉਂਕਿ ਪੱਛਮੀ ਸਿਸਟਮ ਬੈਕ ਟੂ ਬੈਕ ਇੱਕ ਅੱਧਾ ਦਿਨ ਛੱਡ ਕੇ ਰੋਜ਼ਾਨਾ ਹੀ ਗੁਜ਼ਰਦੇ ਰਹਿੰਦੇ ਹੈਗੇ, ਜਿਹਦਾ ਕਰਕੇ ਪੰਜਾਬ ਸਮੇਤ ਹਰਿਆਣਾ, ਉੱਤਰੀ ਰਾਜਸਥਾਨ, ਇਹਨਾਂ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਰੋਜ਼ਾਨਾ ਹੀ ਤਰਜ਼ ਤੇ ਥੋੜੇ ਬਹੁਤ ਖੇਤਰਾਂ ਵਿੱਚ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਪਰ ਇੱਕ ਦੋ ਦਿਨ ਇਦਾਂ ਦੇ ਵੀ ਹੋਣਗੇ ਜਦੋਂ ਵੱਧ ਕੇ ਕਾਰਵਾਈ ਹੋਊਗੀ, ਜ਼ਿਆਦਾ ਇਲਾਕਿਆਂ ਵਿੱਚ ਮੀਂਹ ਦੀ ਕਾਰਵਾਈ ਜਿਹੜੀ ਵੇਖਣ ਨੂੰ ਮਿਲ ਸਕਦੀ ਹੈਗੀ। ਦੂਜੇ ਕਿਸਾਨੀ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਕਿਸਾਨੀ ਪੱਖ ਤੋਂ ਮੈਸੇਜ ਆ ਰਹੇ ਨੇ ਵੀ ਬਾਈ ਸਪਰੇਅ ਕਰੀਏ ਜਾਂ ਨਾ ਕਰੀਏ, ਜਾਂ ਅਸੀਂ ਰੇਹ ਸਪਰੇਅ ਕਰਨਾ, ਕੁਝ ਵੀ ਕਿਸਾਨੀ, ਜਾਂ ਅਸੀਂ ਬੀਜ ਵਗੈਰਾ ਕਰਨਾ, ਮੱਕੀ ਦਾ ਕਰਨਾ, ਚਰੀ ਦਾ ਕਰਨਾਗਾ। ਤਾਂ ਬੀਤੇ 2 ਦਿਨ ਪਹਿਲਾਂ ਆਪਾਂ ਅਪਡੇਟ ਪਾਈ ਸੀ ਭਾਈ, 31 ਅਗਸਤ ਤੇ 1 ਸਤੰਬਰ ਨੂੰ ਮੌਸਮ ਖੁਸ਼ਕ ਰਹੂਗਾ, 2 ਨੂੰ ਵੀ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਖੁਸ਼ਕ ਰਹੂਗਾ, ਕਿਤੇ ਨਿੱਕੀ ਮੋਟੀ ਝੱਟ ਲੱਗ ਸਕਦੀ ਹੈਗੀ, ਰੇਹ ਸਪਰੇਅ ਤੁਸੀਂ ਕਰ ਸਕਦੇ ਹੋ। ਪਰ ਹਾਲ ਦੀ ਘੜੀ ਮੌਸਮ ਦਾ ਜੋ ਵੀ ਡਾਟਾ ਆ ਰਿਹਾ, ਉਹਦੇ ਅਕੋਰਡਿੰਗ ਇਹ ਲੱਗ ਰਿਹਾ ਭਾਈ ਹਲੇ ਜੇ ਕੋਈ ਸਪਰੇਅ ਕਰਨਾ ਚਾਹੁੰਦਾ ਤਾਂ ਉਹ ਮੌਸਮ ਨੂੰ ਦੇਖ ਕੇ ਹੀ ਕਰੇ। ਜੇ ਮੀਂਹ ਪੈਣ ਦੇ, ਮਤਲਬ ਕਿ ਆਉਂਦੇ ਦਿਨਾਂ ਵਿੱਚ ਮੀਂਹ ਪੈਣ ਦੇ ਚਾਂਸ ਹੈਗੇ ਆ, ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਆਪਦਾ ਦੇਖ ਕੇ ਮੌਸਮ ਨੂੰ ਉਦਾਂ ਦੇ ਹਿਸਾਬ ਨਾਲ ਆਪਦਾ ਕੰਮਕਾਰ ਖੇਤੀਬਾੜੀ ਦਾ ਕਰ ਸਕਦੇ ਹੋਗੇ। ਪਰ ਮੀਂਹ ਦੀ ਸੰਭਾਵਨਾ ਅਗਲੇ 4-5 ਦਿਨਾਂ ਦੇ ਦੌਰਾਨ ਰਹੂਗੀ, ਖਾਸ ਕਰਕੇ ਅਗਲੇ 24 ਘੰਟਿਆਂ ਦੌਰਾਨ ਪੰਜਾਬ ਦੇ ਕਈ ਇਲਾਕਿਆਂ ਵਿੱਚ, ਕਈ ਜ਼ਿਲ੍ਹਿਆਂ ਵਿੱਚ ਤੇ ਕਈ ਪਿੰਡਾਂ ਵਿੱਚ ਵਧੀਆ ਮੀਂਹ ਦੀ ਝੱਟ ਜਿਹੜੀ ਲੱਗ ਸਕਦੀ ਹੈਗੀ। ਬਾਕੀ ਕਿਤੇ ਕਿਤੇ ਅੱਜ ਕਾਰਵਾਈ ਹੋਈ, ਕਮੈਂਟ ਕਰਕੇ ਜਰੂਰ ਦੱਸਿਓ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।